ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੁਸੀਂ ਨਾਮ ਸਭ ਨੇ ਸੁਣਿਆ ਹੈ ਉਹਨਾਂ ਦਾ ਤੇ ਇਹਨਾਂ ਦੇ ਮਾਤਾ ਜੀ ਹੋਏ ਨੇ ਮਾਤਾ ਉਤਮ ਕੌਰ ਜੀ ਨਾਮ ਦੇ ਰਸੀਏ ਸਨ ਗੁਰੂ ਰਾਮਦਾਸ ਜੀ ਦੇ ਘਰ ਦੇ ਨਾਲ ਅਥਾਹ ਸ਼ਰਦਾ ਸੀ ਅਥਾਹ ਪਿਆਰ ਸੀ ਉਹਨਾਂ ਦਾ ਗੁਰੂ ਰਾਮਦਾਸ ਪਿਤਾ ਨਾਲ ਬਹੁਤ ਪਿਆਰ ਸੀ ਮਾਤਾ ਉਤਮ ਕੌਰ ਜੀ ਦਾ ਤੇ ਕਿੰਦੇ ਝਾੜੂ ਵੀ ਦੰਦੇ ਸਨ ਨਾ ਨਾਲ ਨਾਲ ਇਹੋ ਜਪਦੇ ਸਨ ਧੰਨ ਗੁਰੂ ਰਾਮਦਾਸ ਜੀ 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 ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜੇ ਪ੍ਰਸ਼ਾਦਾ ਪਕਾਉਣ ਲੱਗਣਾ ਆਟਾ ਗੁੰਨਣਾ ਪਹਿਲਾਂ ਆਟੇ 'ਚ ਪਾਣੀ ਪਾਉਣ ਨਾਲੇ ਆਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਅਟਾ ਗੁੰਦਿਆ ਗੁੰਦਿਆ ਅਸੀਂ ਗੁਰੂ ਰਾਮਦਾਸ ਨੂੰ ਪਿਆਰ ਨਾਲ ਯਾਦ ਕਰਨਾ ਤੇ ਪੇੜਾ ਕਰਨਾ ਤਾਂ ਮੈਂ ਅਖਣਾ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਜਦੋਂ ਰੋਟੀ ਨੂੰ ਵੇਲਣਾ ਜਦੋਂ ਉਦੋਂ ਵੀ ਅਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਸ਼ਾਦਾ ਤਵੇ ਦੇ ਪਉਣਾ ਤਮ ਵੀ ਅਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਹਰ ਕੰਮ ਕਰਦੇ ਆ ਗੁਰੂ ਰਾਮਦਾਸ ਜੀ ਨੂੰ ਪਿਆਰ ਦੇ ਨਾਲ ਯਾਦ ਕਰਦੇ ਸਨ ਮਾਤਾ ਉਤਮ ਕੌਰ ਜੀ ਤੇ ਕਈ ਵਾਰ ਪਿਆਰ ਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ ਆਖਣਾ ਪੁੱਤਰ ਪੁੱਤਰ ਗੁਰੂ ਰਾਮਦਾਸ ਦੀ ਕਿਰਪਾ ਹੈ ਗੁਰੂ ਰਾਮਦਾਸ ਦਾ ਤਰਸ ਹੈ ਹੁਣ ਜਦੋਂ ਕਈ ਵਾਰ ਮੈਂ ਘਰ ਦਾ ਕੰਮ-ਕਾੜ ਕਰਦਿਆਂ ਗੁਰੂ ਰਾਮਦਾਸ ਨੂੰ ਯਾਦ ਕਰਦੀ ਆਂ ਨਾ ਤੋ ਮੈਨੂੰ ਐਦਾਂ ਮਹਿਸੂਸ ਹੁੰਦਾ ਹੈ ਐਦਾਂ ਮਹਿਸੂਸ ਹੁੰਦਾ ਜਿਦਾ ਗੁਰੂ ਰਾਮਦਾਸ ਮੇਰੇ ਨਾਲ ਨਾਲ ਹੋਣਾ ਜਦੋਂ ਮੈਂ ਘਰ ਦਾ ਕੰਮ-ਕਾੜ ਕਰਦੀ ਆਂ ਕੋਈ ਵੀ ਕਾਰਜ ਕਰਦੀ ਆ ਮੰਨ ਲਓ ਪ੍ਰਸ਼ਾਦੇ ਪਕਾਉਣੀ ਆ ਆਪਣੇ ਘਰ ਦੀ ਸਵਾਈ ਕਰਦੀ ਆ ਕੱਪੜੇ ਧੋਣੇ ਆ ਤੇ ਗੁਰੂ ਰਾਮਦਾਸ ਜਦੋਂ ਮੈਂ ਯਾਦ ਕਰਦੀ ਫਿਰ ਮੈਨੂੰ ਐਦਾਂ ਮਹਿਸੂਸ ਹੁੰਦਾ ਗੁਰੂ ਰਾਮਦਾਸ ਮੇਰੇ ਨਾਲ ਨੇ ਸਤਸੰਗਿਓ ਭਾਗਾਂ ਵਾਲਿਓ ਇਹ ਮਾਤਾ ਜੀ ਦੇ ਗਵੰਡੀ ਇੱਕ ਪਰਿਵਾਰ ਹੈ ਨਾਮ ਆਇਆ ਉਮਾਈ ਦਾ ਗੰਗਾ Hindu ਪਰਿਵਾਰ ਦੇ ਸੀ ਇਹਦਾ ਪੁੱਤਰ ਵਿਆਹਿਆ ਹੋਇਆ ਹੈ ਘਰ ਤੇ ਨੌ ਵੀ ਹੈ ਇਹ ਮਾਈ ਦਾ ਘਰ ਵਾਲਾ ਵੀ ਹੈ ਪਰ ਘਰ ਦੇ ਵਿੱਚ ਕਲੇਸ਼ ਬਹੁਤ ਹੈ ਹਰ ਵੇਲੇ ਕਲੇਸ਼ ਰਹਿਣਾ ਇਹਨਾਂ ਦੇ ਘਰੋਂ ਅਵਾਜ਼ਾਂ ਆਉਣੀ ਆ ਆਂਟੀ ਗਵੰਡੀ ਵੀ ਇਹਨਾਂ ਤੋਂ ਦੁਖੀ ਨੇ ਬਹੁਤ ਕਲੇਸ਼ ਘਰ ਵਿੱਚ ਇਹ ਮਾਈ ਦਾ ਸੁਭਾਅ ਬੜਾ ਕੱਬਾ ਸੀ ਗਰਮਖੋ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਦੀ ਸੀ ਹਰ ਗੱਲ ਤੇ ਨੁਕਾ ਟੋਕੀ ਨੁਕਾ ਟੋਕੀ ਕਰਦੀ ਸੀ ਤੇ ਨਾ ਕਿਸੇ ਦੀ ਗੱਲ ਸੁਣਦੀ ਸੀ ਗੁਰਮਖੋ ਐਡਾ ਸੁਭਾਅ ਕੱਬਾ ਸੀ ਹਰ ਕੋਈ ਇਹਨੂੰ ਸਮਝਾਉਣ ਤੋਂ ਡਰਦਾ ਸੀ ਗੁਰਮਖੋ ਪਤਾ ਨਹੀਂ ਇਹਨੇ ਕਿਸ ਸਮੂਹ ਦੇ ਨਾਲ ਗੱਲ ਕਰਦੀ ਹੈ ਕਿਸ ਤਰੀਕੇ ਨਾਲ ਇਹਨੂੰ ਗੱਲ ਕਰਨੀ ਹੈ ਇਹਨੇ ਸਤਸੰਗਿਓ ਬਿਗਦਲ ਘਰ ਤੇ ਇੰਨਾ ਇੰਨਾ ਦੇ ਕਲੇਸ਼ ਪਿਆ ਇੰਨਾ ਕਲੇਸ਼ ਪਿਆ ਸوير ਦਾ ਸਮਾਂ ਹੈ ਤੇ ਮਾਈ ਗੰਗਾ ਦੇ ਨਾਉ ਤੇ ਪੁੱਤਰ ਘਰ ਬਰ ਛੱਡ ਕੇ ਚਲੇ ਗਏ ਹੁਣ ਘਰ ਵਾਲੇ ਦਾ ਬਾਅਦ ਚ ਕਲੇਸ਼ ਸ਼ੁਰੂ ਹੋ ਗਿਆ ਹੁਣ ਘਰ ਵਾਲਾ ਇੰਨਾ ਦੁਖੀ ਹੋਇਆ ਉਹਨੂੰ ਇੰਨਾ ਗੁੱਸਾ ਚੜਿਆ ਉਹਨੇ ਕੀ ਕੀਤਾ ਮਾਈ ਗੰਗਾ ਨੂੰ ਕਮਰੇ ਚ ਬੰਦ ਕੀਤਾ ਦਬੜੋ ਨਾ ਅਰ ਲਾਤਾ ਕੁੰਡਾ ਲਾਤਾ ਬਾ ਹੁਣ ਮਾਈ ਗੰਗਾ ਅੰਦਰੋਂ ਆਵਾਜ਼ਾਂ ਦਿੰਦੀ ਹੈ ਦੁਪਹਿਰ ਦਾ ਸਮਾਂ ਹੋ ਗਿਆ ਇਹਦਾ ਘਰਵਾਲਾ ਆਪ ਕੰਮ ਤੇ ਚਲਾ ਗਿਆ ਇਹ ਭੁੱਖੀ ਭਾਣੀ ਅੰਦਰ ਰੋਲਾ ਪਾਉਂਦੀ ਹੈ ਆਵਾਜ਼ਾਂ ਗਲੀ ਗਵਨ ਸੁਣਦੀਆਂ ਨੇ ਪਰ ਕਿਸ ਦਾ ਹੌਸਲਾ ਨਹੀਂ ਪੈਂਦਾ ਜਾ ਕੇ ਦਰਵਾਜ਼ਾ ਖੋਲਦੀਏ ਡਰਦੇ ਨੇ ਮਾਈ ਦੇ ਕੋਲ ਪਤਨ ਕਿਸ ਮੁੰਡੇ ਨਾਲ ਲੱਗੋ ਬੋਲਣਾ ਉਹਨੇ ਕਿਤੇ ਸਾਰਾ ਗੁੱਸਾ ਸਾਡੀ ਤੇ ਨਾ ਕੱਢ ਦਵੇ ਭੱਗਾ ਵਾਲਿਓ ਇਧਰੋਂ ਮਾਤਾ ਉੱਤਮ ਕੌਰ ਜੀ ਇਹਨਾਂ ਦੇ ਘਰ ਵਾਲੇ ਜੋ ਭਾਈ ਵੀਰ ਸਿੰਘ ਦੇ ਪਿਤਾ ਜੀ ਦੁਪਹਿਰ ਦੇ ਸਮੇਂ ਘਰ ਪ੍ਰਸ਼ਾਦਾ ਸ਼ਕਨ ਆਉਂਦੇ ਨੇ ਸਰਦਾਰ ਚਰਨ ਸਿੰਘ ਜੀ ਇਹ ਵੀ ਡਾਕਟਰ ਸਨ ਡਾਕਟਰ ਚਰਨ ਸਿੰਘ ਜੀ ਇਹ ਦੁਪਹਿਰੇ ਪ੍ਰਸ਼ਾਦਾ ਸ਼ਕਨ ਜਦੋਂ ਘਰ ਆਉਂਦੇ ਨੇ ਇਧਰੋਂ ਮਾਤਾ ਉੱਤਮ ਕੌਰ ਜੀ ਸਾਰੀ ਗੱਲ ਦੱਸਦੇ ਨੇ ਸਰਦਾਰ ਜੀ ਇੱਦਾਂ ਅਜੇ ਗਵੰਡੀਆਂ ਦੇ ਘਰ ਗੰਗਾ ਦੇ ਘਰ ਬੜਾ ਕਲੇਸ਼ ਪਿਆ ਸਵੀਰ ਦਾ ਨੌ ਪੁੱਤਰ ਵੀ ਛੱਡ ਕੇ ਚਲੇ ਗਏ ਨੇ ਉਹ ਅੰਦਰ ਡੱਕੀ ਹੋਈ ਹੈ ਉੱਖੀ ਭਾਣੀ ਹੈ ਮੇਰਾ ਦਿਲ ਕਰਦਾ ਉਹਨੂੰ ਜਾ ਕੇ ਪ੍ਰਸ਼ਾਦਾ ਛਕਾਵਾਂ ਅੱਗੋਂ ਡਾਕਟਰ ਚਰਨ ਸਿੰਘ ਦੀ ਅੱਖ ਲੱਗੇ ਵੇਖ ਲੈ ਭਾਗਵੰਨੇ ਤੈਨੂੰ ਉਹਦੇ ਸੁਭਾਅ ਦਾ ਪਤਾ ਹੀ ਹੈ ਪਤਾ ਨਹੀਂ ਅੱਗੋਂ ਕੀ سلوਕ ਤੇਰੇ ਨਾਲ ਕਰੇ ਕਿਦਾਂ ਤੇਰੇ ਨਾਲ ਬੋਲੇ ਅੱਗੋਂ ਕਿੰਦੀ ਉਹ ਗੱਲ ਤਾਂ ਠੀਕ ਐ ਸਬਾਤ ਉਹਦਾ ਕੱਬਾ ਹੈ ਕਿੰਦੀ ਮੇਰਾ ਮਨ ਨਹੀਂ ਟਿਕਦਾ ਪਿਆ ਉਹ ਸਵੇਰ ਦੀ ਭੁਖੀ ਭਾਣੀ ਐ ਤੁਸੀਂ ਆਗਿਆ ਦਿਓ ਮੈਂ ਪ੍ਰਸ਼ਾਦਾ ਤਿਆਰ ਕਰਕੇ ਤੇ ਉਹਨੂੰ ਸ਼ਕਾ ਕੇ ਆਵਾਂ ਜਾਨ ਨੂੰ ਪ੍ਰਸ਼ਾਦਾ ਦੇ ਆਵਾਂ ਅਤੋਂ ਡਾਕਟਰ ਚਰਨ ਸਿੰਘ ਦੀ ਅੱਖ ਲੱਗੇ ਫਿਰ ਭਾਗ ਵੰਡੇ ਜਿੱਦਾਂ ਤੇਰੀ ਮਰਜ਼ੀ ਜਿੱਦਾਂ ਤੇਰੇ ਅੰਦਰੋਂ ਆਵਾਜ਼ ਆਉਂਦੀ ਐ ਕਰ ਲੈ ਤੂੰ ਇਹ ਡਾਕਟਰ ਚਰਨ ਸਿੰਘ ਦੁਪਹਿਰ ਦਾ ਪ੍ਰਸ਼ਾਦਾ ਸ਼ਕ ਕੇ ਤੇ ਆਪੇ ਡਿਊਟੀ ਤੇ ਚਲੇ ਗਿਆ ਆਪਣੇ ਇਦਰੋਂ ਮਾਤਾ ਉੱਤਮ ਕੌਰ ਦੀ ਨੇ ਬੜੇ ਪ੍ਰੇਮ ਤੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਥਾਲ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਇਆ ਉਹਨੂੰ ਟੱਕਿਆ ਤੇ ਮਾਈ ਗੰਗਾ ਦੇ ਘਰ ਚਲੀ ਗਈ ਜਾ ਕੇ ਜਦੋਂ ਅਰਲ ਖੁੱਲਣ ਲੱਗੀ ਤਾਂ ਅੰਦਰੋਂ ਆਵਾਜ਼ ਆਈ ਕੌਣ ਹੈ ਕਿੰਦੀ ਮੈਂ ਤੁਹਾਡੀ ਗਵੰਧਨ ਉੱਤਮ ਕੌਰ ਆਂ ਮਾਤਾ ਉਤਮਕੌਰ ਜੀ ਕਹਿੰਦੇ ਦਰਵਾਜਾ ਖੋਲਿਆ ਤੂੰ ਕੀ ਲੈਣ ਇੱਥੇ ਆਈ ਆਂ ਕਹਿੰਦੀ ਤੈਨੂੰ ਪ੍ਰਸ਼ਾਦਾ ਛਕਾਉਣ ਆਈ ਆਂ ਇੱਥੇ ਮੈਨੂੰ ਪ੍ਰਸ਼ਾਦਾ ਛਕਾਉਣ ਆਈ ਆਂ ਤੈਨੂੰ ਕੀ ਲੋੜ ਪੈਗੀ ਮੈਨੂੰ ਪ੍ਰਸ਼ਾਦਾ ਛਕਾਉਣ ਦੀ ਹੁਣ ਕੁਲਪਕ ਸੁਭਾਅ ਸੀ ਉਹਦਾ ਇਦਾਂ ਦਾ ਮਾਤਾ ਉਤਮਕੌਰ ਨੂੰ ਪਤਾ ਹੈ ਭੁੱਖ ਲੱਗੀ ਸੀ ਕਿਦੀ ਲਿਆ ਰੱਖਦੇ ਇੱਥੇ ਫਿਰ ਉੱਥੇ ਪ੍ਰਸ਼ਾਦਾ ਰੱਖਦਾ ਹੁਣ ਮਾਤਾ ਗੰਗਾ ਨੇ ਪ੍ਰਸ਼ਾਦਾ ਛਕਿਆ ਜੀ ਜਦੋਂ ਪ੍ਰਸ਼ਾਦਾ ਛਕਿਆ ਨਾ ਕੁਝ ਸਮੇਂ ਬਾਅਦ ਉਹ ਭਾਂਡੇ ਲੈ ਕੇ ਨਾ ਆ ਫਿਰ ਮਾਤਾ ਉੱਤਮਕੋੜ ਦੇ ਘਰ ਗਈ ਤੇ ਜਾ ਕੇ ਹੱਥ ਜੋੜ ਲਏ ਕਹਿੰਦੀ ਭੈਣ ਇਹ ਗੱਲ ਦੱਸ ਇਹ ਪ੍ਰਸ਼ਾਦ ਦੇ ਵਿੱਚ ਕੀ ਪਾਇਆ ਤੂੰ ਕਹਿੰਦੀ ਪ੍ਰਸ਼ਾਦ ਦੇ ਵਿੱਚ ਕੁਝ ਵੀ ਨਹੀਂ ਪਾਇਆ ਕਹਿੰਦੀ ਸੱਚ ਦੱਸੀ ਮੈਨੂੰ ਇਹ ਪ੍ਰਸ਼ਾਦ ਦੇ ਵਿੱਚ ਕੀ ਪਾਇਆ ਤੂੰ ਕਹਿੰਦੀ ਪ੍ਰਸ਼ਾਦ ਦੇ ਵਿੱਚ ਕੁਝ ਵੀ ਨਹੀਂ ਪਾਇਆ ਮੈਂ ਜਿਵੇਂ ਪ੍ਰਸ਼ਾਦਾ ਕੇ ਤਿਆਰ ਕਰਦੀ ਆ ਉਦਾਂ ਪ੍ਰਸ਼ਾਦਾ ਤਿਆਰ ਕੀਤਾ ਕਹਿੰਦੀ ਨਹੀਂ ਤੂੰ ਕੁਝ ਨਾ ਕੁਝ ਪ੍ਰਸ਼ਾਦੇ ਚ ਪਾਇਆ ਹੈ ਕਹਿੰਦੀ ਪ੍ਰਸ਼ਾਦੇ ਚ ਕੁਝ ਵੀ ਨਹੀਂ ਪਾਇਆ ਕਹਿੰਦੀ ਕੁਝ ਪਾਇਆ ਹੈ ਕਹਿੰਦੀ ਤੈਨੂੰ ਕਿਵੇਂ ਪਤਾ ਕੁਝ ਪਾਇਆ ਹੈ ਕਹਿੰਦੀ ਜਦੋਂ ਦਾ ਤੇਰਾ ਪ੍ਰਸ਼ਾਦਾ ਛੱਕਿਆ ਨਾ ਅੰਦਰ ਅੱਗ ਲੱਗੀ ਸੀ ਅੱਗ ਲੱਗੀ ਕਹਿੰਦੀ ਪਤਾ ਨਹੀਂ ਕਿੰਨੇ ਕ ਸਮੇਂ ਦੀ ਅੰਦਰ ਅੱਗ ਬਲਦੀ ਪਈ ਸੀ ਅੱਗ ਦੇ ਭਾਂਬੜ ਸਨ ਅੰਦਰ ਕਹਿੰਦੀ ਭੜ ਜਦੋਂ ਪ੍ਰਸ਼ਾਦਾ ਛੱਕਿਆ ਅੰਦਰ ਠੰਡ ਪੈ ਗਈ ਹੈ ਠੰਡ 10 ਭੈਣ ਪ੍ਰਸ਼ਾਦਾ ਵਿੱਚ ਕੀ ਪਾਇਆ ਉਸ ਵੇਲੇ ਫਿਰ ਮਾਤਾ ਉੱਤਮ ਕੋੜ ਦੀ ਅੱਖ ਲੱਗੇ ਉਹ ਗੰਗਾ ਜੇ ਸੱਚ ਪੁੱਛਦੀ ਪ੍ਰਸ਼ਾਦਾ ਵਿੱਚ ਕੀ ਪਾਇਆ ਮੈਂ ਹੋਰ ਤਾਂ ਕੁਝ ਨਹੀਂ ਪ੍ਰਸ਼ਾਦਾ ਵਿੱਚ ਪਾਇਆ ਪਰ ਜਦੋਂ ਮੈਂ ਆਟਾ ਗੁੰਨਣ ਲੱਗੀ ਰੁਟੀਨ ਮੁਤਾਬਕ ਗੁਰੂ ਰਾਮਦਾਸ ਨੂੰ ਯਾਦ ਕੀਤਾ ਪ੍ਰਸ਼ਾਦਾ ਪਕਾਇਆ ਗੁਰੂ ਰਾਮਦਾਸ ਨੂੰ ਯਾਦ ਕੀਤਾ ਜਦੋਂ ਥਾਲੀ ਪਾ ਕੇ ਪ੍ਰਸ਼ਾਦਾ ਤੈਨੂੰ ਜ਼ੇਨ ਚਲੀ ਨਾ ਨਾਲ ਇੱਕ ਅੰਦਰੋਂ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਪਿਤਾ ਜੀ ਤੁਸੀਂ ਸਮਰੱਥ ਤੁਸੀਂ ਸਭ ਕੁਝ ਕਰਨਹਾਰ ਹੋ ਮਹਾਰਾਜ ਜੀ ਕਿਰਪਾ ਕਰੋ ਸਾਡੇ ਗਵੰਡੀਆ ਘਰ ਦਾ ਕਲੇਸ਼ ਦਿੰਦਾ ਹੈ ਗੁਰੂ ਰਾਮਦਾਸ ਜੀ ਤੁਹਾਡੇ ਘਰ ਕੇ ਦਾ ਕੋਈ ਘਟ ਹੈ ਕਿਰਪਾ ਕਰੋ ਇਹਨਾਂ ਦਾ ਕਲੇਸ਼ ਮਿਟਾ ਦਿਓ ਤੁਸੀਂ ਇਹਨਾਂ ਦਾ ਕਲੇਸ਼ ਦੂਰ ਕਰ ਦਿਓ ਕਿਤੇ ਮੈਂ ਗੁਰੂ ਰਾਮਦਾਸ ਨੂੰ ਯਾਦ ਕਰਕੇ ਅਰਦਾਸ ਕਰਕੇ ਤੈਨੂੰ ਪ੍ਰਸ਼ਾਦਾ ਜੇ ਕਹੀਂ ਹੋਰ ਕੁਝ ਨਹੀਂ ਪਾਇਆ ਵਿੱਚ ਉਸ ਵੇਲੇ ਉਹ ਮਾਈ ਗੰਗਾ ਅੱਖ ਲਗੀ ਪੈਣ ਸਮਝ ਗਈ ਮੈਂ ਸਮਝ ਗਈ ਮੈਨੂੰ ਲੱਗਦਾ ਹੈ ਜੋ ਤੂੰ ਅਰਦਾਸ ਕੀਤੀ ਹੈ ਨਾ ਗੁਰੂ ਰਾਮਦਾਸ ਨੇ ਬੜੀ ਨੇੜੇ ਹੋ ਕੇ ਤੇਰੀ ਉਹ ਅਰਦਾਸ ਸੁਣ ਲਈ ਹੈ ਸਤ ਸੰਗਿਓ ਉਸ ਵੇਲੇ ਮਾਈ ਗੰਗਾ ਦੀ ਅੱਖਾਂ 'ਚ ਅਥਰੂ ਨੇ ਕਿੱਦੀ ਭੈਣ ਫਿਰ ਦੱਸ ਮੈਂ ਕੀ ਕਰਾਂ ਸਾਡੇ ਕੋਲ ਕੁਲੇ ਸਦਾ ਵਾਸਤੇ ਖਤਮ ਹੋ ਜਾਵੇ ਤੇ ਉਸ ਵੇਲੇ ਮਾਤਾ ਉੱਤਮ ਕੋ ਰੱਖਣ ਲੱਗੀ ਫਿਰ ਗੰਗਾ ਐਦਾਂ ਕਰ ਜਦੋਂ ਗੁੱਸਾ ਆਵੇ ਨਾ ਮਨ ਕਲਪਨ ਲੱਗੇ ਤਾਂ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ ਇੰਨਾ ਆਖਿਆ ਕਰ ਧੰਨ ਗੁਰੂ ਰਾਮਦਾਸ ਜੀ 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 ਭਲ ਭਟ ਜੀ ਕਹਿੰਦੇ ਤੇ ਗੁਰੂ ਰਾਮਦਾਸ ਨੂੰ ਧੰਨ ਆਖ ਤੇਰੀ ਕਲਪਨਾ ਕਲੇਸ਼ ਖਤਮ ਹੋ ਜਾਵੇਗਾ ਜੇ ਸਤਗੁਰੂ ਸਬੰਧ ਜੀ ਕੀ ਤਪਤ ਮਿਟਾ ਰਹੀ ਹੈ ਜੇ ਅੰਦਰ ਦੀ ਤਪਸ਼ ਹੈ ਅੰਦਰ ਦਾ ਕਲੇਸ਼ ਹੈ ਕਿ ਕਦੇ ਖਤਮ ਹੋ ਜਾਵੇਗਾ ਜੇ ਸਤਗੁਰੂ ਸਬੰਧ ਜੀ ਕੀ ਤਪਤ ਮਿਟਾਵੇ ਤਾਂ ਅੰਦਰੋਂ ਪਿਆਰ ਦੇ ਨਾਲ ਆ ਕੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੁਰਮੁਖੋ ਉਹ ਮਾਈ ਗੰਗਾ ਘਰ ਗਈ ਸ਼ਾਮ ਨੂੰ ਇਹਦਾ ਘਰ ਵਾਲਾ ਉਹ ਡੜਦਾ ਡੜਦਾ ਘਰ ਆਉਂਦਾ ਕਿਤੇ ਪਤਾ ਨਹੀਂ ਹੁਣ ਕਿੰਨਾ ਕੋ ਉਹਨੂੰ ਗੁੱਸਾ ਚ ਰਿਹਾ ਹੋਣਾ ਬਿਰਦਾ ਕੀ ਸੁਨੂ ਕਰੇ ਕਿਦਾਂ ਬੋਲੇ ਕਲਪੀ ਹੋਵੇਗੀ ਜਦੋਂ ਘਰ ਆਇਆ ਤੇ ਅੱਗੋਂ ਇਹ ਮਾਈ ਗੰਗਾ ਤੋਂ ਵੀ ਹੱਥ ਜੁਰ ਕੇ ਆਖ ਲੱਗੀ ਜੀ ਪਾਣੀ ਲੈ ਕੇ ਆਵਾਂ ਪਹਿਲਾਂ ਜਲ ਲੈ ਕੇ ਆਇਆ ਜੀ ਪ੍ਰਸ਼ਾਦਾ ਲੈ ਕੇ ਆਵਾਂ ਜੀ ਉਹ ਘਰ ਵਾਲਾ ਹੈਰਾਨ ਹੁੰਦਾ ਅੱਜ ਦਿਨ ਕਿਧਰੋਂ ਚੜਿਆ ਇਹ ਦਿਨ ਕਿਦੋਂ ਚੜ ਗਿਆ ਅੱਜ ਅੱਜ ਤੱਕ ਇੰਨਾ ਮਿੱਠਾ ਕਦੀ ਬੁਲੀ ਨਹੀਂ ਏ ਗੁਰਮੁਖੋ ਉਸ ਵੇਲੇ ਇਹ ਮਾਈ ਗੰਗਾ ਤਾਂ ਘਰ ਵਾਲਾ ਅੱਖ ਲਗਾ ਭਾਗਵੇਂ ਅੱਜ ਤੈਨੂੰ ਕੀ ਹੋ ਗਿਆ ਤੇਰੇ ਚਿਹਰੇ ਦੇ ਵੀ ਰੌਣਕ ਹੈ ਖੁਸ਼ੀ ਹੈ ਤੂੰ ਬੜੇ ਪਿਆਰ ਨਾਲ ਗੱਲ ਕਰਦੀ ਪਈ ਐ ਉਸ ਵੇਲੇ ਮਾਈ ਗੰਗਾ ਨੇ ਹੱਥ ਜੁੜੇ ਅੱਖ ਲੱਗੀ ਜੀ ਅੱਜ ਮੈਨੂੰ ਕਿਸੇ ਗੁਰਮੁਖ ਬੀਬੀ ਦਾ ਸੰਗ ਹੋ ਗਿਆ ਉਹ ਬੀਬੀ ਦਾ ਸੰਗ ਹੋਇਆ ਜਿਹਦਾ ਗੁਰੂ ਰਾਮਦਾਸ ਦੇ ਚਰਨਾਂ ਨਾਲ ਸਾ ਪਿਆਰ ਹੈ ਉਹਨੇ ਗੁਰੂ ਰਾਮਦਾਸ ਦੇ ਚਰਨਾਂ ਤੇ ਮੇਰੇ ਪਰਿਵਾਰ ਵਾਸਤੇ ਅਰਦਾਸ ਕੀਤੀ ਹੈ ਤੇ ਗੁਰੂ ਰਾਮਦਾਸ ਜੀ ਨੇ ਉਹਦੀ ਅਰਦਾਸ ਕਬੂਲ ਕਰ ਲਈ ਹੈ ਗੁਰਮੁਖੋ ਸਤਸੰਗਿਓ ਇਹ ਬੀਬੀ ਦਾ ਸੁਭਾਅ ਵੀ ਦਿਨੋ ਦਿਨ ਬਲ ਲ ਗਿਆ ਦਾ ਲੜਕਾ ਤਾਂ ਨਾ ਉਹ ਜੋ ਘਰ ਲੜਕੇ ਗਏ ਸਨ ਉਹ ਵੀ ਘਰ ਵਾਪਸ ਆ ਗਏ ਹੁਣ ਇਹ ਬੀਬੀ ਵੀ ਗੁਰੂ ਰਾਮਦਾਸ ਦੇ ਚਰਨਾਂ ਹੱਥਾਂ ਪਿਆਰ ਕਰਨ ਵਾਲੀ ਬਣ ਗਈ ਇਹ ਵੀ ਪਰਿਵਾਰ ਦੇ ਬੈ ਕੇ ਗੁਰਮਖੁਣ ਇਹ ਜਪਦੀ ਹੈ ਕਿ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਕਰਨ ਕਿਰਪਾ ਸਤਨਾਮ ਵਾਹਿਗੁਰੂ ਸਭ ਸੰਗਿਓ ਵੇਖੋ ਸੰਤ ਜਨਾਂ ਮਿਲ ਪਈਐ ਰਸਨਾ ਨਾਮ ਭਣਾ ਗੁਰਮਖ ਬੀਬੀ ਦਾ ਸੰਗ ਹੋਇਆ ਘਰ ਤੋਂ ਸਦਾ ਵਾਸਤੇ ਕਲੇਸ਼ ਦੂਰ ਹੋ ਗਿਆ ਗੁਰੂ ਰਾਮ ਦਾਦੇ ਚਰਨਾਂ ਨਾਲ ਅਥਾ ਸ਼ਰਦਾ ਬੈ ਗਈ ਗੁਰੂ ਰਾਮ ਦਾਦੇ ਚਰਨਾਂ ਨਾਲ ਇਹ ਮਾਈ ਗੰਗਾ ਦਾ ਵੀ ਫਿਰ ਪਿਆਰ ਪਿਆ ਗਿਆ ਸਤਿਗੁਰੂ ਜੀ ਕਹਿੰਦੇ ਤੂੰ ਗੁਰਮਖਾਂ ਦੀ ਸੰਗਤ ਕਰ ਬੰਦਗੀ ਵਾਲਿਆਂ ਦੀ ਸੰਗਤ ਕਰ ਨਾਮ ਜਪਣ ਵਾਲਿਆਂ ਦੀ ਸੰਗਤ ਕਰ ਤੈਨੂੰ ਵੀ ਇਹ ਨਾਮ ਦੀ ਦਾਤ ਮਿਲ ਜਾਵੇਗੀ ਤੇਰੀ ਝੋਲੀ 'ਚ ਵੀ ਇਨਾਮ ਦੀ ਦਾਤ ਪੈ ਜਾਵੇਗੀ